ਜੱਟ ਦੇ ਜ਼ਮੀਨ ਚੱਲੀ ਜਾਂਦੀ ਹੈ। ਆਹ ਸਾਹਮਣੇ ਇੱਕ ਪਾਸੇ ਕਹਿੰਦੇ ਜੱਗੂ ਸ਼ੀਲੂ ਨੂੰ ਕਬੱਡੀ ਪਾਉਣੀ ਪੈ ਗਈ। ਪਹਿਲਾਂ ਪ੍ਰਤਾਪ ਨੇ, ਫੇਰ ਕਹਿੰਦੇ ਜੱਗੂ ਨੇ, ਹੁਣ।
ਹਾਂਜੀ ਪੰਜਾਬੀਓ, ਕੀ ਹਾਲ ਚਾਲ ਨੇ? ਦੇਸ਼ਾਂ ਵਿਦੇਸ਼ਾਂ ਦੇ ਵਿੱਚ ਰਹਿੰਦੇ ਪੰਜਾਬੀਆਂ ਨੂੰ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਕੈਨੇਡਾ ਦਾ ਵੱਡਾ ਵਰਲਡ ਕਬੱਡੀ ਕੱਪ ਹੋਣਾ ਹੈ, ਜਿਸ ਦੇ ਚਰਚੇ ਬਹੁਤ ਦਿਨਾਂ ਤੋਂ ਛਿੜੇ ਹੋਏ ਨੇ ਤੇ ਆਖਰਕਾਰ ਉਹ ਤਰੀਕ ਅੱਜ ਆ ਗਈ ਹੈ। ਤਕਰੀਬਨ ਤਕਰੀਬਨ ਸਾਰੀਆਂ ਟਿਕਟਾਂ ਵਿਕ ਚੁੱਕੀਆਂ ਨੇ, ਸੋਲਡ ਆਊਟ ਹੋ ਚੁੱਕੀਆਂ ਨੇ। ਸੋ ਅੱਜ ਇਸ ਵਰਲਡ ਕਬੱਡੀ ਕੱਪ ਤੇ ਪੂਰੀ ਗਰਦ ਉੱਠਣੀ ਹੈ, ਸਾਨ੍ਹਾਂ ਨੇ ਭਿੜਨਾ ਹੈ। ਸੋ ਆਪਾਂ ਲੈ ਕੇ ਹਾਜ਼ਰ ਹਾਂ ਕੁਝ ਜਾਣਕਾਰੀ। ਤੇ ਮਿੱਤਰੋ, ਆਓ ਹੁਣ ਆਪਾਂ ਟੀਮਾਂ ਦੇਖੀਏ। ਕੁਝ ਟੀਮਾਂ ਕਲੀਅਰ ਹੋ ਚੁੱਕੀਆਂ ਨੇ ਤੇ ਕੁਝ ਦੇ ਵਿੱਚ ਅਜੇ ਕਨਫਿਊਜ਼ਨ ਹੈ। ਸਭ ਤੋਂ ਪਹਿਲਾਂ ਦੋਸਤੋ, ਆਪਾਂ ਇੰਡੀਆ ਟੀਮ ਦੀ ਗੱਲ ਕਰੀਏ। ਇੰਡੀਆ ਦੀ ਟੀਮ ਵੀ ਵਧੀਆ ਬਣੀ ਹੈ। ਇੰਡੀਆ ਦੀ ਟੀਮ ਦੇ ਵਿੱਚ ਖੇਡਣਗੇ ਰਵੀ ਕੈਲਰਾਮ, ਬੁਲਟ ਖੀਰਾਵਾਲ, ਰੁਪਿੰਦਰ ਦੋਦਾ, ਪਿਸਟਲ ਭਿੰਡਰ, ਭੀਮ ਦੁਬਲੀ ਤੇ ਸਟਾਪਰ ਹੋਣਗੇ ਖੁਸ਼ੀ ਦੁੱਗਾਂ ਵਾਲਾ, ਸਣੀ ਕਾਲਾ ਸੰਘਿਆ, ਜੱਗਾ ਚਿੱਟੀ, ਮੰਗੀ ਬੱਗਾ ਪਿੰਡ ਤੇ ਜੱਗੂ ਹਾਕਮ ਵਾਲਾ। ਤੇ ਦੋਸਤੋ, ਇੰਡੀਆ ਦੀ ਟੀਮ ਵੀ ਵਧੀਆ ਹੈ। ਉਸ ਤੋਂ ਅੱਗੇ ਆਪਾਂ ਕੈਨੇਡਾ ਈਸਟ ਦੀ ਗੱਲ ਕਰੀਏ, ਇਹ ਟੀਮ ਵੀ ਪੂਰੀ ਤਕੜੀ ਹੈ। ਇਸ ਦੇ ਵਿੱਚ ਖੇਡਣਗੇ ਅੰਬਾਸੁਰ ਸਿੰਘ, ਰਵੀ ਦੇਵਰਾ, ਚਿੱਤਪਾਲ ਚਿੱਟੀ, ਰਾਜੂ ਕੋਟਲਾ ਭੜੀ, ਰਵੀ ਕਲਸੀਆਂ ਤੇ ਸਟਾਪਰ ਹੋਣਗੇ ਸੀਲੂ ਬਾਹੂ ਅਕਬਰਪੁਰ, ਪਿੰਦੂ ਸੀਚੇਵਾਲ, ਅਮਨ ਦਿਉਰਾ, ਮਨੀਸ਼ ਬਾਹੂ ਅਕਬਰਪੁਰ ਤੇ ਫਰਿਆਦ ਸ਼ਾਕਰਪੁਰ ਹੋਰੀ। ਸੋ ਇਹ ਟੀਮ ਵੀ ਪੂਰੀ ਤਕੜੀ ਬਣੀ ਹੈ। ਅਸਲ ਦੇ ਵਿੱਚ ਤਾਂ ਦੋਸਤੋ, ਦੋ ਤਿੰਨ ਟੀਮਾਂ ਅਜੇ ਕਲੀਅਰ ਹੋਈਆਂ ਨੇ। USA ਦੀ ਟੀਮ ਦੇ ਵਿੱਚ ਵੀ ਥੋੜ੍ਹੀ ਜਿਹੀ ਕਨਫਿਊਜ਼ਨ ਹੈ। ਉਂਝ ਆਪਾਂ ਟੀਮ ਦੱਸ ਦਿੰਦੇ ਹਾਂ, ਜਿਸ ਦੇ ਵਿੱਚ ਜਾਫੀ ਹੋਣਗੇ ਸਨੀ ਕਾਲਾ ਸੰਘਿਆ, ਜੱਗਾ ਚਿੱਟੀ ਉਧਰ ਖੇਡੂ, ਗੁਰੂ ਥੋਪੀਆ ਹੋ ਗਿਆ ਤੇ ਮੰਗੀ ਵੀ ਉਧਰ ਖੇਡੂ ਇੰਡੀਆ ਦੀ ਟੀਮ ਦੇ ਵਿੱਚ। ਤੇ ਹੋਰ ਇਸ ਦੇ ਵਿੱਚ ਖੇਡ ਸਕਦੇ ਨੇ ਜ਼ਿਆਦਾ ਸੁਰਖਪੁਰ, ਇੰਦਰਜੀਤ ਕਲਸੀਆਂ। ਇਸ ਦੇ ਵਿੱਚ ਰੇਡਰ ਹੋਣਗੇ ਸੁਲਤਾਨ ਸ਼ਮਸ਼ਪੁਰ, ਦੁੱਲਾ ਬੱਗਾ ਪਿੰਡ, ਪਾਲੀ ਫਤਿਹਗੜ੍ਹ ਛੰਨਾ ਤੇ ਜੈਰੋ ਚਪੇਜ ਹੋਰੀ। ਬਾਕੀ ਪਾਕਿਸਤਾਨ ਦੀ ਟੀਮ ਦੇ ਵਿੱਚ ਖੇਡਣਗੇ ਅਬਦੁੱਲਾ ਰਾਜਪੂਤ, ਜੈਫਰ ਕੰਪੋਜ, ਜੈਫਰ ਅਲੀ, ਅਲੀ ਬ੍ਰੈਂਚ, ਰਾਜਾ ਅਲੀਸ਼ਾਨ, ਹੀਰਾ ਬੱਟ, ਮਲਕ ਬਿਆਨਮੀਨ, ਦੁੱਲਾ ਜਾਟ, ਕਲੀਮ ਉਲਾ ਜੱਟ ਅਤੇ ਮੌਸਮ ਬਿਲਾਲ ਢਿੱਲੋਂ ਹੋਰੀ। ਸੋ ਇਹ ਪਾਕਿਸਤਾਨ ਦੀ ਟੀਮ ਖੇਡੇਗੀ। ਸੋ ਦੋਸਤੋ, ਇਹ ਟੀਮਾਂ ਕੁਝ ਕੁ ਕਲੀਅਰ ਹੋਈਆਂ ਸੀ। ਬਾਕੀ ਜੇਕਰ ਆਪਾਂ ਮੈਚਾਂ ਦੀ ਗੱਲ ਕਰੀਏ ਵੀ ਕਿਹੜੀ ਟੀਮ ਦਾ ਮੈਚ ਕਿਹੜੀ ਟੀਮ ਦੇ ਨਾਲ ਹੋਵੇਗਾ, ਪਹਿਲਾ ਮੈਚ ਅੰਡਰ 20 ਦਾ ਹੋਵੇਗਾ, ਦੂਸਰਾ ਮੈਚ ਹੋਵੇਗਾ ਕੈਨੇਡਾ ਈਸਟ ਦਾ USA red ਦੇ ਨਾਲ, ਤੀਸਰਾ ਮੈਚ ਹੋਵੇਗਾ USA blue ਦਾ ਪਾਕਿਸਤਾਨ ਦੇ ਨਾਲ, ਚੌਥਾ ਮੈਚ ਹੋਵੇਗਾ ਕੈਨੇਡਾ ਵੈਸਟ ਦਾ ਦੂਜੇ ਮੈਚ ਦੇ ਵਿੱਚੋਂ ਹਾਰਨ ਵਾਲੀ ਟੀਮ ਦੇ ਨਾਲ ਤੇ ਪੰਜਵਾਂ ਮੈਚ ਹੋਵੇਗਾ ਇੰਡੀਆ ਦਾ ਤੀਜੇ ਮੈਚ ਦੇ ਵਿੱਚੋਂ ਹਾਰਨ ਵਾਲੀ ਟੀਮ ਦੇ ਨਾਲ। ਇਸ ਤੋਂ ਅੱਗੇ ਜਿਵੇਂ ਸ਼ਡਿਊਲ ਚੱਲੇਗਾ, ਉਹ ਮੈਚ ਹੋਣਗੇ।
ਤੇ ਮਿੱਤਰੋ, ਕੁੱਲ ਮਿਲਾ ਕੇ ਇਸ ਵਰਲਡ ਕਬੱਡੀ ਕੱਪ ਤੇ ਪੂਰੇ ਪੜਾਕੇ ਪੈਣ ਵਾਲੇ ਨੇ, ਕਿਉਂਕਿ ਤਕਰੀਬਨ ਤਕਰੀਬਨ ਸਾਰੀ ਕਰੀਮ ਇੱਥੇ ਪਹੁੰਚ ਚੁੱਕੀ ਹੈ। ਸਾਰੇ ਸੁਪਰਸਟਾਰਾਂ ਦੇ ਭੇੜ ਹੋਣਗੇ। ਬਾਕੀ ਦੇਖਦੇ ਹਾਂ ਸ਼ਾਮ ਨੂੰ ਇੱਥੋਂ ਕਿਹੜਾ ਬੈਸਟ ਬਣਨਾ ਹੈ, ਕਿਉਂਕਿ ਕੈਨੇਡਾ ਦੇ ਵਰਲਡ ਕਬੱਡੀ ਕੱਪ ਦਾ ਬੈਸਟ ਬਣਨਾ ਵੀ ਇੱਕ ਬਹੁਤ ਵੱਡੀ ਗੱਲ ਹੈ। ਤੇ ਮਿੱਤਰੋ, ਇਹਨਾਂ ਮੈਚਾਂ ਦਾ ਲਾਈਵ ਵੀ ਚੱਲੇਗਾ। ਲਾਈਵ ਇਹਨਾਂ ਦਾ ਓਨਟਾਰੀਓ ਕਬੱਡੀ ਫੈਡਰੇਸ਼ਨ ਦੇ YouTube channel ਤੇ ਚੱਲਣਾ ਹੈ ਤੇ ਮੈਚ ਸ਼ਾਮ ਨੂੰ ਆਪਣੇ ਜਲਦੀ ਸ਼ੁਰੂ ਹੋ ਜਾਣਗੇ। ਤਕਰੀਬਨ 8 ਵਜੇ ਮੈਚ ਇਹ ਸ਼ੁਰੂ ਹੋਣ ਦੀ ਸੰਭਾਵਨਾ ਹੈ। ਤੇ ਬਾਕੀ ਦੋਸਤੋ, ਦੱਸਿਓ ਕਿਸ ਕਿਸ ਨੂੰ ਇੰਤਜ਼ਾਰ ਸੀ ਇਸ ਵਰਲਡ ਕਬੱਡੀ ਕੱਪ ਦਾ। ਤੇ ਦੋਸਤੋ, ਇਹ ਕੁਝ ਜਾਣਕਾਰੀ ਸੀ ਕੈਨੇਡਾ ਦੇ ਵਰਲਡ ਕਬੱਡੀ ਕੱਪ ਨੂੰ ਲੈ ਕੇ। ਜੇਕਰ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਨਾਲੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਸ ਤੋਂ ਇਲਾਵਾ ਬਾਈ ਜੀ, ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।